Gds news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅ, ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਹਰੀਕੇ ਹੈੱਡ ਵਿਖੇ, ਅ, ਜਿੱਥੇ ਇਹਨਾਂ ਦਿਨਾਂ ਦੇ ਵਿੱਚ ਅ, ਜਿਹੜੇ ਪ੍ਰਵਾਸੀ ਪੰਛੀ ਆ, ਇਹਨਾਂ ਦਿਨਾਂ ਦੇ ਵਿੱਚ ਬਹੁਤ ਅ, ਤਾਦਾਦ ਦੇ ਵਿੱਚ ਇੱਥੇ ਹਰੀਕੇ ਹੈੱਡ ਵਿਖੇ ਪਹੁੰਚਦੇ ਨੇ। ਕਿਹੜੇ-ਕਿਹੜੇ ਪੰਛੀ ਇੱਥੇ ਪਹੁੰਚਦੇ ਨੇ, ਸਾਡੇ ਨਾਲ ਅ, ਕੁਝ ਸੈਲਾਨੀ ਵੀਰ ਅ, ਮੌਜੂਦ ਨੇ, ਉਹਨਾਂ ਦੇ ਕੋਲੋਂ ਆਪਾਂ ਪੁੱਛਦੇ ਹਾਂ ਅੱਜ ਉਹ ਇੱਥੇ ਪਹੁੰਚੇ ਨੇ, ਉਹਨਾਂ ਨੇ ਅੱਜ ਕਿਹੜੇ-ਕਿਹੜੇ ਪੰਛੀ ਵੇਖੇ ਨੇ ਤੇ ਕਿੱਥੋਂ ਆਏ ਨੇ ਤੇ ਕੀ ਕੀ ਇੱਥੋਂ ਦਾ ਨਜ਼ਾਰਾ ਉਹਨਾਂ ਨੇ ਦੇਖਿਆ ਹੈ। ਅ, ਹਾਂਜੀ ਭਾਈ ਸਾਹਿਬ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਅ, ਕੀ ਨਾਮ ਤੁਹਾਡਾ ਤੇ ਕਿੱਥੋਂ ਆਏ ਜੋ?
ਜੀ, ਨਾਮ ਮੇਰਾ ਮਿਲਨਦੀਪ ਸਿੰਘ ਤੇ ਅਸੀਂ ਹੁਸ਼ਿਆਰਪੁਰ ਜ਼ਿਲ੍ਹੇ ਦੇ ਪਿੰਡ ਬੱਡੋਂ ਤੋਂ ਆਏ ਹਾਂ।
ਅ, ਅੱਜ ਤੁਸੀਂ ਇੱਥੇ ਹਰੀਕੇ ਹੈੱਡ ਵਿਖੇ ਪਹੁੰਚੇ ਜੋ ਤੇ ਕਿਹੜੇ-ਕਿਹੜੇ ਪੰਛੀ ਦੇਖੇ ਨੇ ਤੇ ਕਿੱਦਾਂ ਦਾ ਇੱਥੋਂ ਦਾ ਜਿਹੜਾ ਨਜ਼ਾਰਾ ਤੁਹਾਨੂੰ ਲੱਗਾ ਹੈ?
ਜੀ, ਇੱਥੇ ਅਸੀਂ ਪਹੁੰਚੇ ਹਾਂ ਤੇ ਇੱਥੇ ਅਸੀਂ ਤਰ੍ਹਾਂ ਤਰ੍ਹਾਂ ਦੇ ਹੋਰ ਵੀ ਕਈ ਪ੍ਰਕਾਰ ਦੇ ਦੇਸੀ ਪੰਛੀ ਅਤੇ ਪ੍ਰਵਾਸੀ ਪੰਛੀਆਂ ਦੇ ਦਰਸ਼ਨ ਕੀਤੇ। ਦੇਸੀ ਪੰਛੀਆਂ ਵਿੱਚ ਗੱਲ ਕਰੀਏ ਤਾਂ ਐਗਰੇਟਸ, ਕੈਟਲ ਐਗਰੇਟਸ, ਹੈਰੋਇਨਸ, ਜਿਨ੍ਹਾਂ ਨੂੰ ਕਿ ਬਗਲਿਆਂ ਦੀ ਸ਼੍ਰੇਣੀ ਵਿੱਚ ਹੀ ਆਮ ਤੌਰ 'ਤੇ ਪੰਜਾਬੀ ਜਾਣਦੇ ਹਨ। ਅਤੇ ਉਸ ਤੋਂ ਇਲਾਵਾ ਫਿਰ ਅਸੀਂ ਜਿਹੜਾ ਕਿ ਸੁਨਹਿਰੀ ਕੱਠ ਫੋੜਾ ਦੇਖਿਆ ਅਤੇ ਉਸ ਤੋਂ ਬਾਅਦ ਫਿਰ ਅਸੀਂ ਹੋਰ ਕੋਰਮੋਰੈਂਟਸ ਵਗੈਰਾ ਦੇਖੇ, ਜੋ ਕਿ ਇੱਥੋਂ ਦੇ ਹੀ ਪੱਕੇ ਵਸਨੀਕ ਹਨ। ਉਸ ਤੋਂ ਇਲਾਵਾ ਦੁਨੀਆ ਦੇ ਦੂਰ ਦੁਰਾਡੇ ਦੇਸ਼ਾਂ ਤੋਂ, ਜਿਵੇਂ ਕਿ ਸਾਈਬੇਰੀਆ, ਰਸ਼ੀਆ ਅਤੇ ਹੋਰ ਠੰਡੇ ਮੁਲਕਾਂ ਤੋਂ ਆਏ ਹੋਏ ਪੰਛੀਆਂ ਦੇ ਵੀ ਅਸੀਂ ਕੁਝ ਝਲਕਾਂ ਕੁਝ ਦੇਖੀਆਂ ਅਤੇ ਉਹਨਾਂ ਨੂੰ ਵੀ ਇੰਜੋਏ ਕੀਤਾ, ਜਿਵੇਂ ਕਿ ਬਲੈਕ ਵਿੰਗ ਸਟਿਲਟ ਅਤੇ ਪਿੰਟੇਲਸ ਵਗੈਰਾ ਨੂੰ ਵੀ ਅਸੀਂ ਦੇਖਿਆ। ਹਾਲਾਂਕਿ ਜਿਸ ਤਰ੍ਹਾਂ ਦੀਆਂ ਉਮੀਦਾਂ ਅਸੀਂ ਲੈ ਕੇ ਆਏ ਸਾਂ, ਜਿਸ ਤਰ੍ਹਾਂ ਦੇ ਬਹੁਤ ਸਾਰੇ ਪੰਛੀਆਂ ਨੂੰ ਦੇਖਣ ਦੀਆਂ ਆਸਾਂ ਸਨ, ਉਹ ਕਿਤੇ ਨਾ ਕਿਤੇ ਉਹਨਾਂ ਨੂੰ ਜ਼ਰੂਰ ਸੱਟ ਲੱਗੀ ਹੈ, ਢਾਹ ਲੱਗੀ ਹੈ। ਜਿਵੇਂ ਕਿ ਉਮੀਦ ਕਰ ਰਹੇ ਸਾਂ ਕਿ ਹੋਰ ਵੀ ਬਹੁਤ ਸਾਰੇ ਪ੍ਰਵਾਸੀ ਪੰਛੀ, ਜਿਵੇਂ ਕਿ ਇੰਡੀਅਨ ਗਰੀਬਸ, ਲਿਟਲ ਗਰੀਬਸ ਜਾਂ ਹੋਰ ਵੀ ਪੰਛੀ ਆਉਣਗੇ, ਤਾਂ ਪਰ ਬਹੁਤ ਸਾਰੇ ਪੰਛੀ ਜਾਂ ਜਾਨਵਰ ਇੱਥੇ ਨਹੀਂ ਦੇਖਣ ਨੂੰ ਮਿਲੇ। ਜਿਵੇਂ ਕਿ ਹਰੀਕੇ ਵੈਟਲੈਂਡ ਦੀ ਮਸ਼ਹੂਰੀ ਕਰਦੇ ਹੋਏ ਬਹੁਤ ਸਾਰੇ ਡੋਲਫਿਨਸ ਅਤੇ ਐਲੀਗੇਟਰਸ ਵਗੈਰਾ ਦੀਆਂ ਫੋਟੋਆਂ ਲਗਾਈਆਂ ਗਈਆਂ ਹਨ। ਤਾਂ ਇੱਥੋਂ ਜਿਸ ਤਰ੍ਹਾਂ ਦੀ ਮਹਿਮਾਨ ਨਵਾਜ਼ੀ ਬਾਹਰੋਂ ਦੂਰ ਦੁਰਾਡੇ ਤੋਂ ਆਉਣ ਵਾਲੇ ਪੰਛੀਆਂ ਦੀ ਹੋਣੀ ਚਾਹੀਦੀ ਸੀ, ਉਹਦੇ ਵਿੱਚ ਕਿਤੇ ਨਾ ਕਿਤੇ ਥੋੜ੍ਹੀ ਜਿਹੀ ਘਾਟ ਰਹਿ ਗਈ ਹੈ ਅਤੇ ਉਹਨਾਂ ਦੀ ਗਿਣਤੀ ਉਨੀ ਜ਼ਿਆਦਾ ਨਹੀਂ ਦਿਖ ਰਹੀ ਜਿੰਨੀ ਕਿ ਹੋਣੀ ਚਾਹੀਦੀ ਸੀ। ਪਾਣੀ ਦੇ ਵਿੱਚ ਵੱਧ ਰਹੇ ਇਹਨਾਂ ਛੋਟੇ ਛੋਟੇ ਵਾਟਰ ਹਾਇਸਿੰਥਸ ਵਗੈਰਾ ਨੇ ਪਾਣੀ ਨੂੰ ਬਹੁਤ ਜ਼ਿਆਦਾ ਆਕਸੀਜਨ ਤੋਂ ਵਾਂਝਾ ਕਰ ਦਿੱਤਾ ਹੈ, ਸੱਖਣਾ ਕਰ ਦਿੱਤਾ ਹੈ, ਜਿਸ ਕਰਕੇ ਪਾਣੀ ਦੇ ਅੰਦਰਲੇ ਜੰਤੂ, ਮੱਛੀਆਂ ਵਗੈਰਾ ਦੀ ਕਮੀ ਹੋ ਗਈ ਹੈ ਅਤੇ ਜਿਸ ਦੇ ਹੀ ਕਾਰਨ ਆਉਣ ਵਾਲੇ ਪੰਛੀਆਂ ਨੂੰ ਖਾਣੇ ਦੀ, ਭੋਜਨ ਦੀ ਕਮੀ ਦੇ ਸਦਕੇ ਮੇਬੀ ਉਹ ਥੋੜ੍ਹੇ ਘੱਟ ਆਏ ਹਨ ਅਤੇ ਉਸ ਤੋਂ ਇਲਾਵਾ ਜੇ ਗੱਲ ਕਰੀਏ ਤਾਂ ਇੱਥੋਂ ਦੇ ਦ੍ਰਿਸ਼ ਦੀ, ਜੋ ਕਿ ਸੈਲਾਨੀਆਂ ਲਈ ਚੱਲਣ ਲਈ ਰਾਹ ਬਣਾਇਆ ਗਿਆ ਹੈ, ਤਾਂ ਇਹ ਬਹੁਤ ਹੀ ਮਨਮੋਹਕ ਅਤੇ ਮੌਜ ਭਰਪੂਰ ਹੈ ਅਤੇ ਇਸ ਦੇ ਉੱਤੇ ਚੱਲਦੇ ਹੋਏ ਬਹੁਤ ਹੀ ਸਕੂਨ ਮਿਲਿਆ ਮਨ ਨੂੰ। ਤਾਂ ਜੇ ਅਸੀਂ ਗੱਲ ਕਰੀਏ ਤਾਂ ਸਿਰਫ ਸੈਲਾਨੀ ਦੂਰ ਦੁਰਾਡੇ ਤੋਂ ਆ ਰਹੇ ਪ੍ਰਵਾਸੀ ਪੰਛੀਆਂ ਲਈ ਹੀ ਇਹ ਮਹਿਮਾਨ ਨਵਾਜ਼ੀ ਵਿੱਚ ਥੋੜ੍ਹੀ ਕੁਤਾਹੀ ਨਹੀਂ, ਸਗੋਂ ਆਉਣ ਵਾਲੇ ਸੈਲਾਨੀਆਂ ਲਈ ਵੀ ਥੋੜ੍ਹੇ ਜਿਹੇ ਹੋਰ ਪੁਖਤਾ ਪ੍ਰਬੰਧ ਕਰਨ ਦੀ ਬਹੁਤ ਲੋੜ ਹੈ। ਜਿਵੇਂ ਕਿ ਪ੍ਰੋਪਰ ਚੰਗੀ ਤਰ੍ਹਾਂ ਇੱਥੇ ਗੁਸਲਖਾਨੇ ਬਣਨੇ ਚਾਹੀਦੇ ਹਨ, ਥਾਂ ਥਾਂ 'ਤੇ ਦੂਰਬੀਨਾਂ ਲੱਗਣੀਆਂ ਚਾਹੀਦੀਆਂ ਹਨ ਤਾਂ ਕਿ ਆਉਣ ਵਾਲੇ ਸੈਲਾਨੀ ਨੰਗੀ ਅੱਖ ਦੇ ਨਾਲ ਹੀ ਦੂਰ ਦੁਰਾਡੇ ਪੰਛੀਆਂ ਨੂੰ ਦੇਖ ਸਕਣ। ਅਸੀਂ ਆਪਣੇ ਨਾਲ ਕੈਮਰਾ ਲਿਆਏ ਸਾਂ, ਜਿਸ ਕਰਕੇ ਅਸੀਂ ਪੰਛੀਆਂ ਨੂੰ ਦੇਖ ਸਕੇ, ਪਰ ਜੇ ਅਸੀਂ ਕੈਮਰਾ ਨਾ ਲਿਆਉਂਦੇ ਤਾਂ ਹੋ ਸਕਦਾ ਕਿ ਸਾਡੀ ਇਹ ਫੇਰੀ ਵਿਫਲ ਹੀ ਰਹਿੰਦੀ। ਅਤੇ ਉਸ ਤੋਂ ਇਲਾਵਾ ਜੇ ਗੱਲ ਕਰੀਏ ਤਾਂ ਉਹਨਾਂ ਦੇ ਬਹਿਣ ਲਈ ਜਾਂ ਹੋਰ ਉਹਨਾਂ ਨੂੰ ਦੱਸਣ ਲਈ, ਉਹਨਾਂ ਨੂੰ ਉਹਨਾਂ ਦਾ ਮਾਰਗਦਰਸ਼ਨ ਕਰਨ ਲਈ ਹੋਰ ਬੰਦਿਆਂ ਦੀ ਵੀ ਲੋੜ ਹੈ, ਜਾਂ ਉਹਨਾਂ ਬੰਦਿਆਂ ਵੱਲੋਂ ਥੋੜ੍ਹੀ ਜਿਹੀ ਹੋਰ ਐਕਸਾਈਟਮੈਂਟ ਅਤੇ ਉਤਸ਼ਾਹ ਦੀ ਲੋੜ ਹੈ ਤਾਂ ਕਿ ਉਹ ਹੋਰ ਤੋਂ ਹੋਰ ਸੈਲਾਨੀਆਂ ਨੂੰ ਇੱਥੇ ਆਕਰਸ਼ਿਤ ਕਰਨ ਦੇ ਵਿੱਚ ਆਪਣੀ ਭੂਮਿਕਾ ਨਿਭਾ ਸਕਣ।
ਅ ਮਿਲਨ ਸਿੰਘ ਜੀ, ਤੁਹਾਡਾ ਨਾਮ ਬਹੁਤ ਵਧੀਆ ਮਿਲਨ ਸਿੰਘ ਜੀ। ਤੇ ਮਿਲਨ ਸਿੰਘ ਜੀ, ਇਹ ਜਿਹੜਾ ਪੰਛੀਆਂ ਦੇ ਨਾਲ ਪਿਆਰ ਹੈ ਤੇ ਪੰਛੀਆਂ ਦੇ ਨਾਲ ਜਿਹੜਾ ਮਿਲਨ ਹੈ, ਇਹ ਕਦੋਂ ਤੋਂ ਸ਼ੁਰੂ ਹੋਇਆ ਤੁਹਾਨੂੰ?
ਇਹ ਪੰਛੀਆਂ ਨਾਲ ਜਿਹੜਾ ਪ੍ਰੇਮ ਹੈ ਉਹ ਤਾਂ ਸ਼ੁਰੂ ਤੋਂ ਹੀ, ਬਚਪਨ ਤੋਂ ਹੀ ਮੇਰਾ ਰਿਹਾ ਹੈ। ਛੋਟੇ ਹੁੰਦਿਆਂ ਤੋਂ ਹੀ ਪੰਛੀਆਂ ਨੂੰ ਦੇਖ ਕੇ ਇੱਕ ਉਤਸ਼ਾਹ ਜਿਹਾ ਜਾਗਦਾ ਸੀ ਕਿ ਕਿਸ ਤਰ੍ਹਾਂ ਉੱਡਦੇ ਫਿਰਦੇ ਹਨ, ਅਤੇ ਉਹਨਾਂ ਵਾਂਗ ਉਡਾਰੀ ਮਾਰਨ ਦੀ ਤਾਂਘ ਵੀ ਹਮੇਸ਼ਾ ਰਹੀ ਹੈ। ਅਤੇ ਜਿਸ ਸਦਕੇ ਪੰਛੀਆਂ ਨੂੰ ਦੇਖਣਾ, ਉਹਨਾਂ ਨੂੰ ਦਾਣੇ ਪਾਉਣੇ ਅਤੇ ਉਹਨਾਂ ਨੂੰ ਓਬਜ਼ਰਵ ਕਰਨਾ, ਉਹਨਾਂ ਦੀ ਘੋਖ ਕਰਨੀ, ਇਸ ਦੇ ਪ੍ਰਤੀ ਮੇਰਾ ਕਾਫੀ ਜ਼ਿਆਦਾ ਰੁਚੀ ਰਹੀ ਹੈ। ਅਤੇ ਉਸ ਤੋਂ ਬਾਅਦ ਫਿਰ ਹੌਲੀ ਹੌਲੀ ਉਹਨਾਂ ਨੂੰ ਦਾਣੇ ਪਾਉਣੇ, ਉਹਨਾਂ ਦੇ ਬਿਹੇਵੀਅਰ ਨੂੰ ਸਮਝਣਾ, ਉਹਨਾਂ ਦਾ ਸੁਭਾਅ ਕਿਸ ਤਰ੍ਹਾਂ ਦਾ ਹੈ, ਕਿਹੜਾ ਜਾਨਵਰ ਕਿਸ ਤਰ੍ਹਾਂ ਦਾ ਸੁਭਾਅ ਹੈ, ਉਹ ਕਿਸ ਤਰ੍ਹਾਂ ਦੀ ਜਗ੍ਹਾ 'ਤੇ ਆਪਣਾ ਬਸੇਰਾ ਕਰਦੇ ਹਨ, ਆਲ੍ਹਣੇ ਪਾਉਂਦੇ ਹਨ, ਉਹਨਾਂ ਲਈ ਬਰਡ ਹਾਊਸ ਐਸਟੈਬਲਿਸ਼ ਕਰਨੇ, ਜਾ ਕੇ ਖੇਤਾਂ ਵਿੱਚ ਜਾਂ ਹੋਰ ਜਗ੍ਹਾਵਾਂ ਵਿੱਚ ਜਿੱਥੇ ਉਹਨਾਂ ਨੇ ਆਲ੍ਹਣੇ ਪਾਏ ਹਨ ਉਹਨਾਂ ਨੂੰ ਗੌਰ ਨਾਲ ਵੇਖਣਾ, ਅਤੇ ਇਹ ਸਭ ਚੀਜ਼ਾਂ ਕਰਕੇ ਹੌਲੀ ਹੌਲੀ ਪ੍ਰੇਮ ਵੱਧਦਾ ਗਿਆ।
ਕੰਪਿਊਟਰ ਯੁੱਗ ਹੋਣ ਦੇ ਕਾਰਨ ਬਹੁਤ ਸਾਰੇ ਜਿਹੜੇ ਪੰਛੀ ਨੇ ਪੰਜਾਬ ਦੀ ਧਰਤੀ ਤੋਂ ਗਾਇਬ ਹੋ ਚੁੱਕੇ ਨੇ। ਕਿੱਦਾਂ ਮੰਨਦੇ ਜੋ ਸਰਕਾਰਾਂ ਨੂੰ ਕੀ ਉਪਰਾਲੇ ਕਰਨੇ ਚਾਹੀਦੇ ਨੇ, ਜਿਹੜੇ ਪੰਛੀ ਪੰਜਾਬ ਤੋਂ ਬਾਹਰ ਜਾ ਚੁੱਕੇ ਨੇ ਉਹਨਾਂ ਨੂੰ ਫਿਰ ਵਾਪਸ ਲਿਆਉਣ ਵਾਸਤੇ ਸਰਕਾਰ ਨੂੰ ਕਿਹੋ ਜਿਹੇ ਉਪਰਾਲੇ ਕਰਨੇ ਚਾਹੀਦੇ ਨੇ?
ਜੀ, ਜੇ ਅਸੀਂ ਵਿਲੁਪਤ ਹੋ ਚੁੱਕੇ ਪੰਛੀਆਂ ਦੀ ਗੱਲ ਕਰੀਏ, ਜਿਵੇਂ ਕਿ ਹਾਲ ਹੀ ਵਿੱਚ ਸੱਤ ਅੱਠ ਦਸ਼ਕ ਪਹਿਲਾਂ ਪੈਸੇਂਜਰ ਪੀਜਨ, ਜੋ ਕਿ ਛੇ ਸੱਤ ਮਿਲੀਅਨ ਦੀ ਛੇ ਸੱਠ ਸੱਤਰ ਲੱਖ ਦੀ ਕਗਾਰ ਵਿੱਚ ਹੁੰਦਾ ਸੀ ਇਸ ਦੁਨੀਆ ਵਿੱਚ, ਉਸ ਉਸ ਦਾ ਇੱਕ ਵੀ ਪ੍ਰਾਣੀ ਅੱਜ ਜਿੰਦਾ ਨਹੀਂ ਹੈ।
ਹੂੰ ਹੂੰ
ਕਿਉਂ? ਕਿਉਂਕਿ ਉਹ ਬਹੁਤ ਹੀ ਲੰਬੀ ਦੂਰੀ ਤੈਅ ਕਰਕੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਪ੍ਰਵਾਸ ਕਰਦਾ ਸੀ ਹਰ ਸਾਲ, ਅਤੇ ਇਨਸਾਨਾਂ ਵੱਲੋਂ ਉਸਦੇ ਵਾਰ-ਵਾਰ ਸ਼ਿਕਾਰ ਕਰਨ ਨਾਲ ਅਤੇ ਹੋਰ ਚੀਜ਼ਾਂ ਨਾਲ ਉਹ ਹੌਲੀ ਹੌਲੀ ਵਿਲੁਪਤ ਹੋ ਗਿਆ, ਅਤੇ ਅੱਜ ਉਸ ਨੂੰ ਵਾਪਸ ਲਿਆਉਣ ਦੇ ਯਤਨਾਂ ਲਈ ਕਰੋੜਾਂ ਰੁਪਏ ਖਰਚ ਕੀਤੇ ਜਾ ਜਾ ਸਕਦੇ ਹਨ, ਪਰ ਉਹ ਵਾਪਸ ਨਹੀਂ ਆਏਗਾ ਇੰਨੀ ਜਲਦੀ। ਉਹਦੇ ਲਈ ਹੁਣ ਰਿਵਰਸ ਇੰਜੀਨੀਅਰਿੰਗ ਵਗੈਰਾ ਅਤੇ ਹੋਰ ਚੀਜ਼ਾਂ ਅਤੇ ਹੋਰ ਵਿਸ਼ਲੇਸ਼ਣ ਵੀ ਚੱਲ ਰਹੇ ਹਨ। ਅਤੇ ਉਸ ਤੋਂ ਇਲਾਵਾ ਜੇ ਅਸੀਂ ਗੱਲ ਕਰੀਏ ਤਾਂ ਜਿਹੜੀ ਸਾਡੇ ਘਰਾਂ ਵਿੱਚ ਆਮ ਕਰਕੇ ਚਿੜੀਆਂ ਪਾਈਆਂ ਜਾਂਦੀਆਂ ਸਨ, ਹਾਊਸ ਸਪੈਰੋ, ਜਿਸ ਨੂੰ ਕਿ ਸਾਇੰਟੀਫਿਕ ਨੇਮ ਉਸਦਾ ਪੈਸਰ ਡੋਮੈਸਟਿਕਸ ਹੈ, ਉਸ ਉਸ ਦੀ ਵੀ ਕਾਫੀ ਕਮੀ ਦੇਖਣ ਨੂੰ ਮਿਲੀ ਹੈ।
ਹੂੰ
ਉਹ ਬਹੁਤ ਹੀ, ਉਹ ਕੋਈ ਨਾ ਇੰਨੀ ਵੀ ਨਾਜ਼ੁਕ ਚਿੜੀ ਨਹੀਂ, ਉਹ ਬਹੁਤ ਹੀ ਜ਼ਿਆਦਾ ਜੁੱਸੇ ਵਾਲੀ ਅਤੇ ਬਹੁਤ ਹੀ ਜ਼ਿਆਦਾ ਐਗਰੈਸਿਵ ਚਿੜੀ ਹੈ। ਉਹ ਉਹ ਪੰਜਾਬ ਵਿੱਚੋਂ ਖਤਮ ਹੋ ਗਈਆਂ, ਪਰ ਅੱਜ ਵੀ ਉਹ ਯੂਰਪ ਅਤੇ ਹੋਰ ਹੋਰਨਾਂ ਧਰਤੀਆਂ ਦੇ ਉੱਤੇ ਉੱਥੋਂ ਦੇ ਨੇਟਿਵ ਪੰਛੀਆਂ ਨੂੰ ਤੰਗ ਕਰਦੀਆਂ ਹਨ, ਜਿਸ ਕਰਕੇ ਉੱਥੋਂ ਦੀ ਸਰਕਾਰ ਨੇ ਇਹਨਾਂ ਚਿੜੀਆਂ ਨੂੰ ਐਗਰੈਸਿਵ ਸਪੀਸ਼ੀਜ਼ ਦਾ ਖਿਤਾਬ ਦਿੱਤਾ ਹੈ ਕਿ ਉਹ ਸਾਡੇ ਪੰਛੀਆਂ ਨੂੰ ਰਹਿਣ ਨਹੀਂ ਦਿੰਦੀਆਂ। ਪਰ ਅਸੀਂ ਦੇਖ ਲਓ ਕੀ ਕਰ ਦਿੱਤਾ, ਅਸੀਂ ਉਹਨਾਂ ਨੂੰ ਵੀ ਰਹਿਣ ਨਹੀਂ ਦੇ ਰਹੇ।
ਅੱਛਾ ਜੀ। ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਅਤੇ ਇਹਨਾਂ 'ਚ ਸਰਕਾਰ ਨੂੰ ਉਪਰਾਲੇ ਕਰਨੇ ਚਾਹੀਦੇ ਹਨ, ਬਰਡ ਹਾਊਸ ਐਸਟੈਬਲਿਸ਼ ਕਰਨੇ ਚਾਹੀਦੇ ਹਨ ਪੰਚਾਇਤਾਂ ਨੂੰ, ਪਿੰਡਾਂ ਵਿੱਚ ਕੁਝ ਥਾਵਾਂ ਨੂੰ ਦੇ ਉੱਤੇ, ਪੋਲਸ ਦੇ ਉੱਤੇ ਵਧੀਆ ਕੁਆਲਿਟੀ ਦੇ ਅਤੇ ਪ੍ਰੋਪਰ ਸਾਈਜ਼ ਵਾਲੇ ਕੁਛ ਕੁਛ ਬਰਡ ਹੋਲਸ, ਕੁਛ ਜਿਹੜੇ ਬਰਡ ਹਾਊਸ ਦੇ ਵਿੱਚ ਹੋਲਸ ਹੁੰਦੇ ਹਨ ਐਂਟਰੈਂਸ ਲਈ, ਕੁਛ ਸਿਰਫ ਛੋਟੀਆਂ ਚਿੜੀਆਂ ਲਈ ਹੁੰਦੇ ਹਨ। ਜੇ ਉਸਨੂੰ ਅਸੀਂ ਮਘੋਰੇ ਨੂੰ ਬੜਾ ਕਰ ਦਿਆਂਗੇ ਤਾਂ ਬੜੇ ਪੰਛੀ ਆ ਕੇ ਉਹਨਾਂ ਨੂੰ ਤੰਗ ਕਰਨਗੇ, ਉਹਨਾਂ ਦੇ ਆਂਡੇ ਅਤੇ ਚੂਜ਼ੇ ਖਾ ਜਾਣਗੇ, ਜਿਸ ਕਰਕੇ ਪ੍ਰੋਪਰ ਸਾਈਜ਼ ਦੇ ਹਰ ਪੰਛੀ ਲਈ ਲਗਾਉਣੇ ਚਾਹੀਦੇ ਹਨ ਬਰਡ ਹਾਊਸ, ਜਿਸ ਨਾਲ ਕਿ ਸ਼ਾਇਦ ਅਸੀਂ ਵਿਲੁਪਤ ਹੋ ਰਹੇ ਪੰਛੀਆਂ ਪ੍ਰਤੀ ਥੋੜ੍ਹਾ ਜਿਹਾ, ਉਹਨਾਂ ਪ੍ਰਤੀ ਥੋੜ੍ਹਾ ਜਿਹਾ ਪ੍ਰੇਮ ਦਰਸਾ ਸਕਦੇ ਹਨ ਅਤੇ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਸਕਦੇ ਹਾਂ।
ਜਿਸ ਤਰ੍ਹਾਂ ਇਨਸਾਨਾਂ ਨੂੰ ਦੂਸਰੇ ਕੰਟਰੀ ਦੇ ਵਿੱਚ ਜਾਂ ਦੂਸਰੇ ਦੇਸ਼ ਦੇ ਵਿੱਚ ਜਾਣ ਵਾਸਤੇ ਪਾਸਪੋਰਟ ਦੀ ਲੋੜ ਪੈਂਦੀ ਹੈ ਨਾ, ਕੁਝ ਡਾਕੂਮੈਂਟ ਦੀ ਲੋੜ ਪੈਂਦੀ ਹੈ, ਕਿ ਉਹ ਕਿਹੜੇ ਪੰਛੀ ਨੇ ਜਿਹੜੇ ਵਿਦੇਸ਼ਾਂ ਤੋਂ ਇੱਥੇ ਪੰਜਾਬ ਦੀ ਧਰਤੀ ਤੇ ਆ ਕੇ ਇੱਥੋਂ ਦੇ ਕੁਦਰਤ ਦਾ ਨਜ਼ਾਰਾ ਜਿਹੜੇ ਉਹ ਮਾਣਦੇ ਨੇ?
ਜਿਵੇਂ ਕਿ ਇਨਸਾਨਾਂ ਨੂੰ ਪਾਸਪੋਰਟ ਦੀ ਲੋੜ ਹੈ, ਪਰ ਜੀਵ ਪਰਿੰਦਿਆਂ ਨੂੰ ਕ ਇਹਨਾਂ ਰਾਜਨੀਤੀ ਦੇ ਹੇਠਾਂ ਬਣਾਈਆਂ ਗਈਆਂ ਲਕੀਰਾਂ ਤੋਂ ਉਹ ਜਾਣੂ ਨਹੀਂ ਹਨ ਅਤੇ ਉਹ ਖੁੱਲ੍ਹੇ ਆਕਾਸ਼ ਦੀ ਸੈਰ ਕਰਦੇ ਹੋਏ ਇੱਕ ਥਾਂ ਤੋਂ ਦੂਜੀ ਥਾਂ ਦੇ ਵਿੱਚ ਮਸਤ ਉੱਡ ਰਹੇ ਉੱਡਦੇ ਹਨ ਅਤੇ ਪ੍ਰਵਾਸ ਕਰਦੇ ਹਨ। ਕੁਝ ਪੰਛੀ, ਜਿਵੇਂ ਕਿ ਬਹੁਤ ਸਾਰੇ ਪੰਛੀ ਪ੍ਰਵਾਸ ਕਰਦੇ ਹਨ ਪੰਜਾਬ ਵਿੱਚ ਅਤੇ ਹੋਰ ਭਾਰਤ ਦੀਆਂ ਵੱਖ ਵੱਖ ਇਲਾਕਿਆਂ ਵਿੱਚ ਆਉਣ ਵਾਲੇ ਪੰਛੀਆਂ ਵਿੱਚੋਂ ਲਿਟਲ ਗਰੀਬ ਜਾਂ ਬਲੈਕ ਵਿੰਗ ਸਟਿਲਟ ਅਤੇ ਹੋਰ ਆਪਣੀ ਪਿਨ ਟੇਲਸ ਵਗੈਰਾ, ਉਹਨਾਂ ਦੀਆਂ ਵੀ ਇੱਕ ਦੋ ਪ੍ਰਜਾਤੀਆਂ ਅਤੇ ਹੋਰ ਕਾਫੀ ਸਾਰੇ ਪੰਛੀ ਮਸ਼ਹੂਰ ਹਨ, ਜੋ ਕਿ ਜਿਵੇਂ ਢੀਂਗ ਵਗੈਰਾ ਹੈ, ਉਹ ਦੂਸਰੇ ਦੇਸ਼ਾਂ ਤੋਂ ਇੱਥੇ ਆਉਂਦੇ ਹਨ।
ਉਹ ਕਿਹੜਾ ਪੰਛੀ ਹੈ ਜਿਹੜਾ ਇੱਥੇ ਰਹਿ ਜਾਂਦਾ ਪਰ ਉਹਦੀ ਜਿਹੜੀ ਅਗਲੀ ਜਿਹੜੀ ਵੰਸ਼ ਉਹ ਵਾਪਸ ਜਾਂਦੀ ਹੈ?
ਹਾਂਜੀ, ਉਹਦੀ ਉਹ ਪੰਛੀ ਤਾਂ ਇਸ ਤਰ੍ਹਾਂ ਦਾ ਕੋਈ ਨਹੀਂ ਹੈ। ਪੰਛੀਆਂ ਦੀ ਉਮਰ ਆਮ ਤੌਰ 'ਤੇ ਕੁਝ ਸਾਲਾਂ ਦੀ ਹੁੰਦੀ ਹੈ।
ਹੂੰ
ਇੱਕ ਮੋਨਾਰਚ ਬਟਰਫਲਾਈ ਹੈ, ਜੋ ਕਿ ਇੱਕ ਤਿਤਲੀ ਦੀ ਪ੍ਰਜਾਤੀ ਹੈ, ਜੋ ਕਿ ਇੱਕ ਇੱਕ ਦੇਸ਼ ਤੋਂ ਦੂਸਰੇ ਦੇਸ਼ ਦਾ ਸਫ਼ਰ ਕਰਦੀਆਂ ਹਨ ਕਈ ਹਜ਼ਾਰ ਕਿਲੋਮੀਟਰ।
ਹੂੰ ਹੂੰ
ਉਸ ਤੋਂ ਬਾਅਦ ਉਹ ਉਹਨਾਂ ਤਿਤਲੀਆਂ ਦੀ ਜੀਵਨ ਲੀਲਾ ਉੱਥੇ ਹੀ ਸਮਾਪਤ ਹੋ ਜਾਂਦੀ ਹੈ, ਪਰ ਉਹਨਾਂ ਦੀ ਅਗਲੀ ਵੰਸ਼ ਜੋ ਹੈ ਉਸ ਨੂੰ ਕਦੀ ਵੀ ਸਿਖਾਇਆ ਨਹੀਂ ਗਿਆ ਕਿ ਉਹਨਾਂ ਨੇ ਕਿੱਥੇ ਵਾਪਸ ਜਾਣਾ ਹੈ, ਪਰ ਉਹ ਬਿਨਾਂ ਦੱਸੇ ਅਤੇ ਬਿਨਾਂ ਕਿਸੇ ਦੁਆਰਾ ਮਾਰਗਦਰਸ਼ਨ ਕੀਤੇ ਹੋਏ ਆਪਣੇ ਵਤਨਾਂ ਨੂੰ ਵਾਪਸ ਉੱਡ ਜਾਂਦੀਆਂ ਹਨ ਅਤੇ ਇਸ ਤਰ੍ਹਾਂ ਉਹ ਕੁਦਰਤ ਦੇ ਇੱਕ ਬਹੁਤ ਹੀ ਜ਼ਿਆਦਾ ਅਨੋਖੇ ਕਰਿਸ਼ਮੇ ਨੂੰ ਪੇਸ਼ ਕਰਦੇ ਹਨ।
ਹੂੰ ਅ, ਮਿਲਨ ਸਿੰਘ ਜੀ, ਜਿਸ ਤਰ੍ਹਾਂ ਤੁਹਾਨੂੰ ਪੰਛੀਆਂ ਦੇ ਨਾਲ ਅਥਾਹ ਪਿਆਰ ਹੈ ਤੇ ਇਹ ਜਦੋਂ ਅ, ਚਿੜਚਿੜ ਕਰਦੇ ਨੇ ਜਾਂ ਕੁਝ ਅ, ਗੁਣਗੁਣਾਉਂਦੇ ਨੇ, ਕਦੀ ਇਹਨਾਂ ਦੀ ਜਿਹੜੀ ਅ, ਮਨ ਦੀ ਭਾਵਨਾ ਕਦੀ ਸਮਝ ਸਕੇ ਜੋ?
ਵਧੀਆ ਵਧੀਆ ਸਟੋਰੀ ਆਪਣੀ। ਬਹੁਤ ਬੋਲਦਾ ਵਧੀਆ। ਉਹ ਜਿਹੜੇ ਇੱਥੇ ਪੰਛੀ ਜਿਹੇ ਉੱਡੇ ਉਹ ਮਾਰੇ ਕੀ ਕਹਿੰਦਾ ਗੋਪੀ ਕਹਿੰਦਾ।
ਹਾਂਜੀ, ਇਹਨਾਂ ਉਹਨਾਂ ਦੀਆਂ ਭਾਸ਼ਾਵਾਂ, ਉਹਨਾਂ ਦੀ ਉਹਨਾਂ ਨੂੰ ਸਭ ਤੋਂ ਬਿਹਤਰ ਉਹੀ ਜਾਣ ਸਕਦੇ ਹਨ, ਪਰ ਅਸੀਂ ਵੀ ਉਹਨਾਂ ਪ੍ਰ ਉਹਨਾਂ ਨੂੰ ਓਬਜ਼ਰਵ ਕਰਕੇ, ਉਹਨਾਂ ਨੂੰ ਦੇਖ ਕੇ, ਇੱਕ ਜਗ੍ਹਾ 'ਤੇ ਬੈਠ ਕੇ ਜੇ ਅਸੀਂ ਟਿਕ ਟਿਕੀ ਲਗਾ ਕੇ ਇੱਕ ਪੰਛੀ ਦੇ ਵਿਹਾਰ ਨੂੰ ਦੇਖੀਏ, ਰੋਜ਼ ਦੇਖੀਏ, ਤਾਂ ਅਸੀਂ ਵੀ ਸਮਝ ਸਕਦੇ ਹਾਂ ਕਿ ਉਹ ਆਪਣੀ ਜ਼ਿੰਦਗੀ ਵਿੱਚ ਸਵੇਰ ਤੋਂ ਸ਼ਾਮ ਤੱਕ ਕੀ ਕਰਦੇ ਹਨ ਅਤੇ ਕੀ ਮਹਿਸੂਸ ਕਰਦੇ ਹਨ। ਅਤੇ ਪੂਰੀ ਤਰ੍ਹਾਂ ਤਾਂ ਨਹੀਂ ਸਮਝ ਸਕੇ, ਪਰ ਕਾਫੀ ਹੱਦ ਤੱਕ ਸ ਸਮਝ ਸਕੇ ਹਾਂ ਕਿ ਹੁਣ ਇਹ ਪੰਛੀ ਕੀ ਕਰੇਗਾ, ਇਸ ਇਸ ਤਰ੍ਹਾਂ ਇਹ ਕੀ ਕੀ ਮਹਿਸੂਸ ਕਰ ਰਿਹਾ ਹੈ, ਇਹ ਅੱਗੇ ਕੀ ਕਰਨ ਜਾ ਰਿਹਾ ਹੈ, ਕਿਹੜਾ ਪੰਛੀ ਕਿੰਨਾ ਸਮਝਦਾਰ ਹੈ ਅਤੇ ਇਤਿਆਦਿ।
ਅ, ਮਿਲਨ ਸਿੰਘ ਜੀ, ਜਿਸ ਤਰ੍ਹਾਂ ਅੱਜ ਤੁਸੀਂ ਇੱਥੇ ਹਰੀਕੇ ਹੈੱਡ ਵਿਖੇ ਪਹੁੰਚੇ ਜੋ, ਅ, ਇੱਥੋਂ ਦੇ ਕੁਦਰਤ ਦੇ ਅ, ਨਜ਼ਾਰੇ ਦਾ ਆਨੰਦ ਮਾਣਿਆ ਜੋ, ਕੀ ਕੀ ਕਮੀਆਂ ਇੱਥੇ ਤੁਹਾਨੂੰ ਨਜ਼ਰ ਆਈਆਂ ਤੇ ਜਿਹੜੇ ਅ, ਸੈਲਾਨੀ ਆਉਣ ਵਾਲੇ ਨੇ ਜਾਂ ਜਿਹੜੇ ਘਰਾਂ ਦੇ ਵਿੱਚ ਬੈਠੇ ਨੇ, ਉਹ ਇੱਥੋਂ ਦਾ ਨਜ਼ਾਰਾ ਕਿਸ ਤਰ੍ਹਾਂ ਅ, ਮਾਣ ਸਕਦੇ ਨੇ, ਕੀ ਮੈਸੇਜ ਦੇਣਾ ਚਾਹੁੰਦੇ ਜੋ ਉਹਨਾਂ ਲੋਕਾਂ ਨੂੰ?
ਮੈਂ ਕਿਹਾ ਸ਼ਾਟ ਮਾਰੇ ਜਿਹੜੇ ਪੰਛੀ ਜਿਹੇ ਉੱਡੇ ਮਾਰੇ ਹੈਗੇ ਤੁਰਦੇ ਫਿਰਦਿਆਂ ਦੇ ਹੈਗੇ। ਨਵੇਂ ਫੋਨ ਤੇ ਪਾ। ਪਾ ਪਾ ਉਹ ਪਾ ਦੇ। ਉਹ ਪਾ। ਪਾ ਕੇ ਜਾਵਾਂ।
ਹਾਂਜੀ, ਅਤੇ ਜੇ ਆਪਾਂ ਕਮੀਆਂ ਦੀ ਗੱਲ ਕਰੀਏ ਤਾਂ ਇੱਥੇ ਪਾਣੀ ਦੇ ਵਿੱਚ ਬਹੁਤ ਸਾਰੇ ਬੂਟੇ ਹੋ ਗਏ ਹਨ ਜਿਨ੍ਹਾਂ ਦੀ ਕਿ ਜੋ ਕਿ ਇੱਥੇ ਲੋੜੀਂਦੇ ਨਹੀਂ ਹਨ, ਅਤੇ ਇਹ ਪਾਣੀ ਦੇ ਵਿੱਚ ਜੋ ਕਿ ਆਕਸੀਜਨ ਹੈ ਉਸ ਨੂੰ ਕਾਫੀ ਮਾਤਰਾ ਵਿੱਚ ਘੱਟ ਕਰਦੇ ਹਨ, ਜਿਸ ਕਾਰਨ ਆਉਣ ਵਾਲੇ ਪੰਛੀਆਂ ਲਈ ਭੋਜਨ ਦੀ ਕਮੀ ਹੋ ਜਾਂਦੀ ਹੈ, ਕਿਉਂਕਿ ਮੱਛੀਆਂ ਵੀ ਮਰ ਜਾਂਦੀਆਂ ਹਨ, ਜਿਸ ਪ੍ਰਤੀ ਜਿਸ ਕਰਕੇ ਉਹਨਾਂ ਦੀ ਉਹਨਾਂ ਲਈ ਇਹ ਸਾਫ਼ ਸਫਾਈ ਦੀ ਬਹੁਤ ਲੋੜ ਹੈ। ਉਸ ਤੋਂ ਇਲਾਵਾ ਜੇ ਗੱਲ ਕਰੀਏ ਤਾਂ ਉਸ ਤੋਂ ਇਲਾਵਾ ਜੇ ਗੱਲ ਕਰੀਏ ਤਾਂ ਪੰਛੀਆਂ ਲਈ ਇਸ ਨੂੰ ਥੋੜ੍ਹਾ ਜਿਹਾ ਹੋਰ ਸਾਫ਼ ਸੁਥਰਾ ਕਰਨਾ ਚਾਹੀਦਾ ਹੈ ਅਤੇ ਥੋੜ੍ਹੇ ਰੁੱਖ ਬੂਟੇ ਵੈਸੇ ਵਧੀਆ ਲਗਾਏ ਹੋਏ ਹਨ। ਜੇ ਆਪਾਂ ਸੈਲਾਨੀਆਂ ਦੀ ਗੱਲ ਕਰੀਏ ਤਾਂ ਇਹ ਪ੍ਰਵਾਸੀ ਪੰਛੀ ਆਮ ਤੌਰ 'ਤੇ ਸਰਦੀਆਂ ਵਿੱਚ ਆਉਂਦੇ ਹਨ, ਜਿਸ ਕਰਕੇ ਆਉਣ ਵਾਲੇ ਸੈਲਾਨੀਆਂ ਲਈ ਸਹੀ ਤਰੀਕੇ ਨਾਲ ਅੰਦਰ ਵੀ ਇੱਕ ਗੁਸਲਖਾਨੇ ਦੀ ਜ਼ਰੂਰਤ ਹੈ, ਉਹਨਾਂ ਨੂੰ ਗਰਮ ਪਾਣੀ ਦੇ ਸਕਦੇ ਹਨ ਅਤੇ ਇਸ ਤਰ੍ਹਾਂ ਦੀਆਂ ਹੋਰ ਸੇਵਾਵਾਂ ਨਾਲ ਇੱਥੇ ਸੈਲਾਨੀਆਂ ਦੀ ਆਮਦ ਹੋਰ ਵਧੇਰੇ ਵੱਧ ਸਕਦੀ ਹੈ।
ਅ, ਕੰਟੀਨ ਦੀ ਵੀ ਇੱਕ ਜ਼ਰੂਰਤ ਹੈਗੀ ਇੱਥੇ, ਜਿਹੜੇ ਸੈਲਾਨੀ ਆਉਂਦੇ ਨੇ ਉਹਨਾਂ ਨੂੰ ਖਾਣ ਪ- ਪਾਣ ਵਾਸਤੇ ਵੀ ਉਹ ਕੰਟੀਨ ਦੀ ਵੀ ਇੱਕ ਬਹੁਤ ਵੱਡੀ ਅ, ਜ਼ਰੂਰਤ ਹੈ ਇੱਥੇ।
ਹਾਂਜੀ, ਕੰਟੀਨ ਦੀ ਵੀ ਜ਼ਰੂਰਤ ਹੈ, ਕਿਉਂਕਿ ਅਕਸਰ ਅਸੀਂ ਖਾ ਕੇ ਹੀ ਜੀਂਦੇ ਰਹਿੰਦੇ ਹਾਂ, ਪਰ ਪਰ ਫਿਰ ਵੀ ਚਾਹੀ ਇਹਨਾਂ ਨੂੰ ਚਾਹੀਦਾ ਜੇ ਕੰਟੀਨ ਨੂੰ ਇੱਥੇ ਸਥਾਪਿਤ ਕਰਦੇ ਹਨ ਤਾਂ ਉਸਨੂੰ ਇਸ ਤਰ੍ਹਾਂ ਸਥਾਪਿਤ ਕੀਤਾ ਜਾਏ ਕਿ ਕੰਟੀਨ ਦਾ ਕੂੜਾ ਜਾਂ ਕਰਕਟ ਇਸ ਕੁਦਰਤੀ ਜ਼ਮੀਨ ਦੇ ਵਿੱਚ ਨਾ ਫੈਲੇ ਅਤੇ ਪਾਣੀ ਦੇ ਵਿੱਚ ਨਾ ਡਿੱਗੇ।
ਹੂੰ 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 ਹੂੰ। ਅ, ਸਾਡੇ ਨਾਲ ਹੋਰ ਵੀ ਅ, ਸੈਲਾਨੀ ਅ, ਮੌਜੂਦ ਨੇ, ਉਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਭੈਣ ਜੀ, ਕੀ ਨਾਮ ਤੁਹਾਡਾ?
ਜੀ, ਮੇਰਾ ਨਾਮ ਹਰਪ੍ਰੀਤ ਕੌਰ ਹੈ।
ਅ,
ਹਾਂਜੀ, ਅਸੀਂ ਹੁਸ਼ਿਆਰਪੁਰ ਤੋਂ ਆਏ ਹਾਂ ਤੇ ਠੀਕ ਆ, ਇਹ ਵਧੀਆ ਆ। ਇੱਕ ਪਾਣੀ ਦੀ ਇੱਥੇ ਸੁਵਿਧਾ ਹੋਣੀ ਚਾਹੀਦੀ ਆ। ਸਾਨੂੰ ਸਾਰੇ ਸਾਰੇ ਪੰਜਾਬ ਵਾਸੀਆਂ ਨੂੰ ਮੈਂ ਅਪੀਲ ਕਰਦੀ ਹਾਂ, ਜ਼ਰੂਰ ਆਓ, ਕੁਦਰਤ ਦੇ ਨੇੜੇ ਰਹੋ, ਪਰ ਇੱਥੇ ਪਾਣੀ ਦੀ, ਬਾਥਰੂਮ ਦੀ ਬਹੁਤ, ਬਾਥਰੂਮ 'ਚ ਪਾਣੀ ਨਹੀਂ ਹੈਗਾ ਇਸ ਟਾਈਮ। ਔਰ ਰਸਤੇ 'ਚ ਜਾਂਦੇ ਜਾਂਦੇ ਥੋੜ੍ਹੇ ਬੈਂਚ ਲਗਾਉਣੇ ਚਾਹੀਦੇ ਆ ਤਾਂ ਕਿ ਜਿਹੜਾ ਕੋਈ ਥੱਕ ਜਾਵੇ ਅਤੇ ਉਹ ਬੈਠ ਸਕੇ, ਹੈ ਨਾ।
ਹੂੰ ਹੂੰ
ਖਾਣ ਪੀਣ ਦਾ ਚਲੋ ਠੀਕ ਆ, ਆਪਣੇ ਜ ਜਦੋਂ ਅਸੀਂ ਘਰੋਂ ਲੈ ਕੇ ਵੀ ਜੇ ਕੁਛ ਆਉਂਦੇ ਹਾਂ ਤਾਂ ਇੱਥੇ ਪਲਾਸਟਿਕ ਦਾ ਖਲਾਰਾ ਵਗੈਰਾ ਨਾ ਪਾਓ, ਹੈ ਨਾ। ਇਹ ਹੱਥ ਜੋੜ ਕੇ ਅਪੀਲ ਆ ਕਿ ਕੁਦਰਤ ਨੂੰ ਵਧੀਆ ਤਰੀਕੇ ਨਾਲ ਰਹਿਣ ਦਿਓ, ਪਲਾਸਟਿਕ ਰਹਿਤ ਰਹਿਣ ਦਿਓ ਇੱਥੇ, ਮਤਲਬ ਵਧੀਆ ਤਰੀਕੇ ਦਾ ਹੋਰ ਪ੍ਰਬੰਧ ਸਰਕਾਰ ਨੂੰ ਕਹਿੰਦੇ ਹਾਂ। ਪੰਜਾਬ 'ਚ ਹਰੀਕੇ ਦੇ ਨਾਲ ਨਾਲ ਹੋਰ ਮੈਲੀ ਡੈਮ ਆ, ਹੋਰ ਆ, ਮਤਲਬ ਜਿੱਥੇ ਵੀ ਹੈਗਾ ਉਹਨੂੰ ਟੂਰਿਸਟ ਡਿਵੈਲਪ ਕਰੋ ਤਾਂ ਕਿ ਪੰਜਾਬ ਦੀ ਇਨਕਮ 'ਚ ਵਾਧਾ ਹੋ ਸਕੇ, ਸਾਡਾ ਪੰਜਾਬ ਰੰਗਲਾ ਪੰਜਾਬ ਸੋਨੇ ਦੀ ਚਿੜੀ ਬਣ ਸਕੇ।
ਠੀਕ ਹੈ, ਥਾ- ਸਾਡੇ ਨਾਲ ਗੱਲਬਾਤ ਕਰਨ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you, thank you.
ਅ, ਸੋ ਇਹ ਸਨ ਅ, ਹੁਸ਼ਿਆਰਪੁਰ ਤੋਂ ਅ, ਸੈਲਾਨੀ ਆਏ ਸੀ, ਜਿਨ੍ਹਾਂ ਨੇ ਇੱਥੋਂ ਦੇ ਹਰੀਕੇ ਹੈੱਡ ਦਾ ਕੁਦਰਤ ਦਾ ਆਨੰਦ ਮਾਣਿਆ ਤਾਂ ਕਿਹਾ, ਦੱਸਿਆ ਵੀ ਕਿ ਕੀ ਕੀ ਕਮੀਆਂ ਨੇ ਇੱਥੇ। ਸੋ ਅ, ਇਹ ਸਾਡਾ ਮੈਸੇਜ ਰਵੇਗਾ ਸਰਕਾਰ ਨੂੰ ਕਿ ਜਿਹੜਾ ਇਹਨਾਂ ਨੇ ਇੱਕ ਸਨ- ਸੁਨੇਹਾ ਦਿੱਤਾ ਏ, ਕਿਹੜੀਆਂ ਕਿਹੜੀਆਂ ਕਮੀਆਂ ਇੱਥੇ ਪਾਈਆਂ ਗਈਆਂ ਨੇ ਤੇ ਉਹ ਕਮੀਆਂ ਜ਼ਰੂਰ ਦੂਰ ਕੀਤੀਆਂ ਜਾਣ। ਸੋ ਅ, ਤੁਸੀਂ ਦੇਖਦੇ ਰਹੋ Gds news channel. ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ, ਹਰੀਕੇ, ਤਰਨਤਾਰਨ।